ਸਤਿ ਸ਼੍ਰੀ ਅਕਾਲ ਦੋਸਤੋ। ਲਓ ਵੀ ਮਿੱਤਰੋ, ਇਹ ਐ ਸ੍ਰੀ ਹਰੀਗੜ੍ਹ ਦੇ ਵੱਡੇ ਕਬੂਤਰ, ਇਹ ਵੀ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ। ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ, ਬਹੁਤ ਹੀ ਵਧੀਆ ਵਧੀਆ ਨਸਲ ਦੇ ਕਬੂਤਰ ਨੇ ਬਾਈ ਹੁਣਾਂ ਦੇ ਕੋਲ।
ਆਹ ਪਿਆ ਵਾ ਬਾਈ ਮੋਟਰਸਾਈਕਲ ਵਾਲੀ ਦਾ, ਆਹ ਲਾਲ ਸਿਰਾ ਫਿਰਦਾ ਪਿਆ। ਆਹ ਪਿਆ ਵਾ ਮੋਟਰਸਾਈਕਲ ਵਾਲੀ ਦਾ।
ਜਿਹੜੀ ਮੋਟਰਸਾਈਕਲ ਜਿੱਤੀ ਆ ਹੈ, ਜਿਹਦੀ ਅੱਖ ਥੋੜ੍ਹੀ ਜਿਹੀ ਖਰਾਬ ਆ, ਹਨਾ?
ਹਾਂ, ਨਹੀਂ, ਚੋਗਾ ਦਿੱਤਾ ਹੋਇਆ ਬੱਚਿਆਂ ਨੂੰ,
ਚੋਗਾ
ਅੱਛਾ ਅੱਛਾ ਅੱਛਾ, ਨਹੀਂ ਨਹੀਂ, ਜਿਹੜੀ ਉੱਪਰ ਕਬੂਤਰੀ ਸੀ ਉਹਦੀ ਤੁਸੀਂ ਕਹਿੰਦੇ ਨਾ ਅੱਖ ਖਰਾਬ ਸੀ।
ਬੱਚੇ ਕੱਢੇ ਹੋਏ। ਹਾਂ ਹਾਂ, ਉਹਦੀ ਅੱਖ, ਹਾਂ, ਉਹਦੇ ਅੱਖ ਤੇ ਫੁੰਸੀ ਹੋ ਗਈ ਸੀ, ਪਹਿਲਾਂ ਤਾਂ ਸਹੀ ਸੀ।
ਹੂੰ,
ਭਾਈ ਵੀ ਹੈਗਾ ਉਰੇ ਮੋਟਰਸਾਈਕਲਾਂ ਵਾਲੀ ਦੇ।
ਸਹੀ ਹੈ, ਸਹੀ ਹੈ।
ਇਹ ਅੱਡ ਨਹੀਂ ਕਰੇ, ਇੱਕ ਮੂੰਹ ਤੇ ਡਾਊਨ ਦੀ ਕੱਟ
ਹਾਂ, ਹੁਣ ਹੁਣ ਲਾ ਦੇ ਤੇ ਬਾਈ ਕੁਛ ਕੁ ਜੋੜੇ, ਸਾਰੇ ਨਹੀਂ ਲੱਗੇ ਹੋਏ, ਵਿੱਚ ਤਾਂ ਨਾਰੀ ਫਿਰਦੇ ਆ। ਯਾਨੀ ਕਿ ਮੈਂ ਨਾ ਬਾਹਰੇ ਆਂਡੇ ਭੇਜੇ ਸੀ ਬਾਈ ਆਪਣੇ ਮਿੱਤਰਾਂ ਨੂੰ ਕੈਨੇਡਾ, ਤਾਂ ਕਰਕੇ ਰਹਿ ਗਏ।
ਬਾਈ ਉਹ ਨਿੱਕੀ ਕਬੂਤਰੀ ਫੜ ਕੇ ਦਿਖਾਈ ਜਿਹੜੀ ਦਿਖਾਈ ਸੀਗੀ ਸੀ ਨਾ, ਉਹ ਪੀਲੀਆਂ ਅੱਖਾਂ ਦੀ।
ਕੋਈ ਗੱਲ ਨਹੀਂ, ਉਧਰ ਆਓ, ਦਿਖਾਉਣਾ ਮੈਂ।
ਅੱਛਾ ਅੱਛਾ, ਆ ਲਓ ਬਾਈ ਜੀ, ਕਰੋ ਸ਼ੌਂਕ, ਪੂਰਾ ਜ਼ਬਰਦਸਤ ਸ਼ੌਂਕ ਆ ਤੇ ਬੱਚੇ ਇਹ 'ਚ ਵੀ ਕਾਫੀ ਪਲ ਗਏ ਆ।
ਹੂੰ, ਉਧਰ ਆ ਜਾ, ਉਧਰ ਦਿਖਾ।
ਇਹ ਡੱਬਾ ਜਿਹੜਾ ਵਿਕਰ ਵਾਲਿਆਂ ਚੋਂ ਕਹਿੰਦੇ ਆ, ਜਿਹੜਾ ਡੱਬਾ ਬਾਈ, ਇਹ ਕਬੂਤਰੀ ਆ ਕਬੂਤਰ ਆ?
ਕਿਵੇਂ?
ਨਹੀਂ ਨਹੀਂ, ਇਹ ਨਹੀਂ, ਇਹ ਤਾਂ
ਇਹ ਇਹ ਕਬੂਤਰ ਹੈਗਾ।
ਇਹ ਕਬੂਤਰ ਆ।
ਹਾਂ
ਇੱਕ ਉਹ ਇਹਨਾਂ ਦੇ ਵਿੱਚੋਂ ਜਿਹੜੀ ਜਾਂਦੀ ਹੈ ਡੱਬੀ ਚ
ਹਾਂ ਹਾਂ ਬਾਈ, ਹੋਰ
ਨਹੀਂ ਹੈ, ਉਹਨਾਂ ਦੇ ਵਿੱਚ ਖੂਨ ਹੈਗਾ ਇਹ 'ਚ।
ਖੁੱਲਾ ਡੁੱਲਾ ਸੀਰਿਆ, ਇੱਕ ਗੱਲ ਆ ਪੂਰਾ।
ਆਹ ਦਿਖਾ ਇੱਧਰ।
ਹੈ ਨਹੀਂ ਕਾਕੇ ਵਾਲੇ ਦੇ ਖੂਨ
ਐ ਲਓ ਵੀ ਮਿੱਤਰੋ, ਕਰੋ ਸ਼ੌਂਕ। ਦੇਖੋ ਬਾਈ ਨੇ ਕੱਲਾ ਕੱਲਾ ਖੁੱਡਾ ਬਣਾਇਆ ਕਿੱਡਾ ਕਿੱਡਾ ਵੱਡਾ ਜੋੜਿਆਂ ਵਾਸਤੇ।
ਨਹੀਂ, ਇਹਨੂੰ ਕੀ ਪਤਾ ਉਹ ਕਿਵੇਂ ਬਈ?
ਇਹਦਾ ਇਹ ਆ ਵੀ ਸੀਰੇ ਹਨਾ।
ਮੈਂ ਕਬੂਤਰੀ ਦੀ ਗੱਲ ਕਰਦਾ ਡੱਬੀ ਤੇਰੇ ਡੱਬੀ ਤੇਰੇ ਡੱਬੇ ਠੀਕ ਹੈ ਨਾ? ਕਾਕੇ ਵਾਲਿਆਂ ਚੋਂ
ਹਾਂ, ਇਹ ਨਾਰਾ ਬਾਈ।
ਨਾਰਾ ਇਹ ਹੈਗਾ ਨਾ ਕਾਕੇ ਵਾਲਿਆਂ ਚੋਂ।
ਹਾਂ ਹਾਂ ਹਾਂ, ਇਹ ਮੈਂ ਬੋਪਰਾ ਵਾਲੇ ਬਲਜੀਤ ਕੇ ਘਰੋਂ ਆਇਆ ਹੋਇਆ ਬਾਈ। ਕਾਕੇ ਦਾ ਕਬੂਤਰ ਨਹੀਂ ਚੱਕ ਲਿਆ ਸੀ ਇਹਨਾਂ ਨੇ।
ਜਦੋਂ ਜੀਤਾ ਡਾਉਣ ਲੱਗਿਆ ਉੱਥੇ ਕਬੂਤਰ ਬਾਲੀ ਲਾਲ ਰਾਮ
ਲਓ ਬਾਈ ਦੇਖੋ ਸੀਰੇ ਹਰੀਗੜ੍ਹ ਦੇ ਕਬੂਤਰ।
ਜਦੋਂ ਜੀਤਾ ਡਾਉਣ ਲੱਗਿਆ ਉਹਨਾਂ ਦੇ ਐਂ ਜੇ ਐਂ ਜਿਹਾ ਵਗ ਗਿਆ ਕਾਲਾ ਜਿਹਾ ਐਂ ਜਿਹਾ ਕਾਲਾ ਜਿਹਾ ਬਸ ਬਸ ਇਹ ਮਾਰ ਮੈਂ ਉਹ ਲੱਗਦਾ ਇਕੱਠੇ ਇੱਥੇ ਚਿੱਟਣ ਲੱਗ ਗਿਆ ਮੇਰੇ ਨਾਲ ਬੋਲ ਹੁਣ ਚੱਲ ਬੋਲ ਚੱਲ ਸ਼ੁਰੂ ਕਰ ਦੂੰ ਉਹ ਖਾਲੀ ਖਾਲੀ ਖਾਲੀ
ਆਹ ਚੌ ਉੱਡਿਆ ਸੀ ਆਪਣਾ, ਇਹ ਉਰੇ ਘੰਟੀ ਰਹਿੰਦਾ। ਆਹ ਉੱਡਿਆ ਸੀਗਾ ਚੌ ਐਤਕੀ।
ਦੇਖੋ ਬਾਈ ਚਿੱਟੀਆਂ ਅੱਖਾਂ, ਲਾਲ ਚੀਨਾ ਕਬੂਤਰ ਆ।
ਮੁੜ ਕੇ ਪਤਾ ਨਹੀਂ ਕਿੱਥੇ
ਕਿੰਨੇ ਉੱਡੇ ਸੀ ਉੱਥੇ ਸੀਰੇ ਵੀਰੇ?
ਚੌ ਐਂਟਰੀ ਵਾਲੀ ਬਾਜੀ ਤੇ ਹੈਗੇ ਸੀ, ਮੈਂ ਕਹਿੰਦਾ ਮੇਰੇ ਤਾਂ ਨਹੀਂ, ਮੈਂ ਉਹਦੇ ਬਾਜੀ ਤੇ ਹੋਰ ਸੀਗਾ ਆਪਣਾ ਇੱਧਰ, ਮੈਂ ਤਾਂ ਹੈਗਾ ਸੀਗਾ ਅਕਬਰਪੁਰ, ਉੱਥੇ ਯਾਨੀ ਕਿ ਸਵਾ ਕਿਸੇ ਬੱਗੇ ਮੋੜ ਦਾ ਇਕੱਲਾ ਰਹਿ ਗਿਆ ਸੀ।
ਠੀਕ ਆ ਠੀਕ ਆ ਠੀਕ ਆ।
ਉਹ ਤਾਂ ਸੱਤ ਵਜੇ ਤੇ ਬਾਗੀ ਦੀ ਬਾਜੀ।
ਅੱਛਾ, ਇਹ ਫੇਰ ਸਾਂਝੀ ਹੋਈ ਉੱਥੇ?
ਹਾਂ, ਇਹ ਨਾ ਤੀਜਾ ਨੰਬਰ ਬਣਿਆ ਸੀਗਾ ਇਹਦਾ। ਬਾਜੀ ਊਂ ਸਾਂਝੀ ਹੋ ਗਈ ਸੀਗੀ ਪਹਿਲਾਂ ਹੀ, ਬਾਜੀ ਸਾਂਝੀ ਹੋ ਗਈ ਤੀ ਚਾਰਾਂ ਪੰਜਾਂ 'ਚ, ਤੇ ਪਹਿਲਾਂ ਤਾਂ ਚਾਰਾਂ 'ਚ ਹੋਈ ਸੀ, ਫਿਰ ਬਾਅਦ 'ਚ ਇੱਕ ਦੋ ਹੋਰ ਆ ਗਏ ਸੀ, ਪਤਾ ਨਹੀਂ ਪੰਜਾਂ ਛੇਆਂ 'ਚ ਹੋ ਗਈ ਤੇ ਮੈਂ ਤਾਂ ਹੈ ਨਹੀਂ ਸੀਗਾ।
ਤੀਜਾ, ਠੀਕ ਆ, ਠੀਕ ਆ, ਸਹੀ ਆ, ਸੋਹਣਾ ਆ ਕਬੂਤਰ। ਸਹੀ ਆ, ਸਹੀ ਆ।
ਬਹੁਤ ਤਕੜਾ ਉੱਡਿਆ ਸੀ। ਆਹ ਉੱਡਿਆ ਸੀ ਬਈ ਚੌ ਐਤਕੀ ਆਪਣਾ।
ਬਾਈ ਆਹ ਜਿਹੜਾ ਇੱਕ ਉੱਪਰ ਫਿਰਦਾ ਸੀ ਰੇ, ਹੈ ਸੀਰਿਆ, ਇਹ ਕਾਕੇ ਵਾਲਿਆਂ ਚੋਂ ਆ ਸੀਰੇ?
ਇਹਦੇ ਰੰਗੇ ਦੇ ਵੀ ਕੱਢਦੇ ਆਪਾਂ, ਵਧੀਆ ਕਰ ਲਈਆਂ ਹੁਣ ਬੈਠੇ ਨੇ ਰਾਤ ਨੂੰ ਸੱਤ ਵਜੇ, ਪੌਣੇ ਨੌ ਵਜੇ ਰਾਤ ਨੂੰ ਬੈਠੇ ਸੀ।
ਇਹਨਾਂ ਦੀ ਕਿਹੜਾ ਬਲੱਡ ਆ?
ਇਹ 'ਚ ਬਈ ਮੰਨ ਕੇ ਚੱਲ ਉਹੀ ਆ ਗਿਆ ਬਈ
ਆਹ ਦੇਖੋ ਬਾਈ ਕਬੂਤਰ, ਕਬੂਤਰ ਦੀ ਖੜਾਣ ਵੀ ਵਧੀਆ ਆ।
ਬਲਜਿੰਦਰ ਕੇ ਵਾਲਾ ਆ, ਇਹਦਾ ਪਿਆ ਵਾ ਬਈ, ਇਹਦਾ।
ਉਸਤਾਦ ਕਾਕਾ ਕਿਲਾ
ਇਹਦਾ ਵੀ ਪਿਓ ਹੈ।
ਕਿਲੇ ਵਾਲੇ ਫਰੀਦਕੋਟ ਦੇ ਲਾਗੇ ਆ ਜਿਹੜੇ, ਉਹਨਾਂ ਦੇ ਕਬੂਤਰ ਬਹੁਤ ਮਸ਼ਹੂਰ ਹੋਏ ਆ ਜੀ।
ਤੀਜੀ ਪੀੜ੍ਹੀ ਹੈ, ਇਹ ਤਿੰਨ ਪੀੜ੍ਹੀ
ਡੱਬੇ ਸ਼ਾਹ ਆਖੇ ਵੀ ਕੱਢ ਦਿੰਦੇ ਨੇ ਤੇ ਸ਼ਾਹ ਆਖੇ ਡੱਬੇ ਕੱਢ ਦਿੰਦੇ ਨੇ।
ਹੈ ਜਿੱਤੇ।
ਚਿੱਟੇ ਵੀ ਡੱਬੇ ਕੱਢਦੇ, ਡੱਬੇ ਚਿੱਟੇ ਕੱਢੀ ਜਾਂਦੇ ਆ।
ਇਹਦਾ ਪਿਓ ਆ ਮਾਂ।
ਇਦਾਂ ਦਾ ਸਿਸਟਮ ਆ, ਬਹੁਤ ਥਾਵਾਂ ਤੇ ਦੇਖਣ ਨੂੰ ਮਿਲਦਾ। ਤੇ ਉਡਾਰ ਵੀ ਬਹੁਤ ਜ਼ਿਆਦੀ ਹੈ ਜੀ ਉਹਨਾਂ ਕਬੂਤਰਾਂ ਦੇ ਵਿੱਚ। ਦੇਖੋ ਬਾਈ ਜੀ, ਕਰੋ ਸ਼ੌਂਕ ਮੇਰੇ ਵੀਰ।
ਜਾਲ ਤੇ ਆਉਣਾ ਉਹਨੇ ਜਾਲ ਉੱਡਦਾ ਵਾ।
ਇਹ ਬਾਈ ਉੱਡਦਾ ਬਾਹਰ ਜਾ ਕੇ ਨਾ ਜਾਲ ਤੇ ਬਹਿ ਜਾਂਦਾ ਸੀ।
ਦੋਹਾਂ ਦਾ ਜੋੜਾ ਦਾ ਤਿੰਨ ਵਜੇ ਤਿੰਨੇ ਪੂਰੇ ਫੁੱਲ ਉੱਡਿਆ। ਇੱਕ ਅਨਮੋਲ ਛੱਡਣਾ ਟਰੈਕਟਰ ਤੇ ਇਹਦਾ ਭਾਈ, ਉਹ ਵੀ ਇੱਥੇ ਫਿਰਦਾ ਜੀ। ਉਹ ਬਾਜੀ ਕੈਂਸਲ ਹੋ ਗਈ, ਫਿਰ ਘਰੀ ਰੋਕ ਲਿਆ।
ਉਹ ਜਿਹੜਾ ਕਾਲੇ ਰੰਗ ਦਾ ਸੀ ਉਹ ਲਿਆ ਕੇ
ਲਓ ਵੀ ਮਿੱਤਰੋ, ਦੇਖੋ ਵਧੀਆ ਸ਼ੌਂਕ ਆ ਵੀਰ ਦਾ। ਬਹੁਤ ਵੱਡੀ ਜਗ੍ਹਾ ਜਿਹੜੀ ਬਾਈ ਨੇ ਕਬੂਤਰਾਂ ਨੂੰ ਲਾਈ ਹੋਈ ਆ। ਬੱਚੇ ਬੜੇ ਨਿੱਗਰ ਪਲੰਦੇ ਆ ਬਾਈ ਦੇ। ਵੀਰੇ ਬੱਚੇ ਆਪਣੇ ਆਪ ਹੀ ਪਲਦੇ ਆ ਸਾਰੇ ਕਿ ਜਾਂ ਦਾਣਾ ਹੱਥੀਂ ਵੀ ਦਿੰਨੇ ਤੁਸੀਂ?
ਆਪਣੇ ਆਪ ਪਲੀ ਜਾਂਦੇ ਆ।
ਬਾਹਲੇ ਤਗੜੇ ਪਲਦੇ ਆ ਹਨਾ, ਜਗ੍ਹਾ ਖੁੱਲੀ ਹੋਣ ਕਰਕੇ।
ਬੱਚੇ ਦਾ ਬਾਵਾ ਕਢਾ ਲਈ।
ਸਹੀ ਆ ਯਾਰ, ਬਾਹਲਾ ਵਧੀਆ ਸਿਸਟਮ ਲਗਾਇਆ। ਪੂਰੀ ਦੀ ਪੂਰੀ ਸ਼ੈੱਡ ਬਾਈ ਉਹਨਾਂ ਨੇ ਜਿਹੜੀ ਹੈਗੀ ਆ ਕਬੂਤਰਾਂ ਨੇ ਬੱਚੇ ਕਢਾਉਣ ਲਈ, ਔਰ ਖੁੱਡੇ ਤੇ ਖਾਨੇ ਬਹੁਤ ਵੱਡੇ ਵੱਡੇ ਬਣਾਏ ਆ,
ਤਿੰਨ ਪੀੜ੍ਹੀਆਂ ਨੇ ਆ।
ਆ ਦੇਖ ਨਹੀਂ,
ਔਰ ਹਰੇਕ ਦੇ ਅੱਗੇ ਜਿਹੜੀ ਹੈਗੀ ਆ ਜਾਲੀ ਲਾਈ ਆ।
ਆਹ ਕਬੂਤਰ ਦਾ ਪੁੱਤ ਤਾਂ ਆਹ ਕਬੂਤਰ ਆ, ਗਾਹਾਂ ਇਹਦਾ ਪੁੱਤ ਆਹ, ਗਾਹਾਂ ਇਹਨਾਂ ਦੀ ਔਲਾਦ ਵੀ ਹੈਗੀ ਆਪਣੇ ਲਵੇ।
ਅੱਛਾ ਅੱਛਾ, ਠੀਕ ਆ,
ਆਹ ਯਾਨੀ ਕਿ ਜਿਹੜਾ ਇਹਨਾਂ ਦੇ ਕਿਲਾ ਰਾਏਪੁਰ ਉੱਡੇ ਸੀ ਬਲਜਿੰਦਰ ਕੇ ਚੱਕਾਂ ਵਾਲਿਆਂ ਦੇ ਦੋ ਕਬੂਤਰ ਆਸੂ ਕਿਲਾ ਰਾਏਪੁਰ ਦੇ ਨਾਂ ਤੇ, ਜਦੋਂ ਅੱਠ ਅਠਾਰਾਂ ਹਜ਼ਾਰ ਵਾਲੀ ਬਾਜੀ ਸੀਗੀ, ਅੱਠ ਹਜ਼ਾਰ ਵੱਧ ਐਂਟਰੀ ਤੇ ਦਸ ਹਜ਼ਾਰ ਵਾਧੇ ਵਾਲੀ ਸੀ ਪਤਾ ਨਹੀਂ ਸ਼ਾਇਦ, ਜਦੋਂ ਮੋਰ ਬਾਈ ਟਰੈਕਟਰ ਜਾਂਦਾ ਮੋਰ ਤੇ ਤਾਰੀ ਕੇ ਉਹ ਸਾਲ ਉੱਡੇ ਸੀਗੇ ਦੋ ਕਬੂਤਰ, ਉਹਨਾਂ ਚੋਂ ਇੱਕ ਦਾ ਭਾਈ ਆ ਇਹ।
ਹਾਂਜੀ, ਠੀਕ ਆ, ਸਹੀ ਆ, ਠੀਕ ਆ, ਠੀਕ ਆ, ਹਾਂਜੀ ਹਾਂਜੀ, ਠੀਕ ਆ,
ਇਹ ਮੈਂ ਬੱਚੇ ਹੀ ਲਿਆਇਆ ਸੀਗਾ ਚੱਕਾਂ ਦੇ ਘਰੋਂ। ਗਾਹਾਂ ਇਹਨੇ ਫਿਰ ਆਹ ਪੁੱਤ ਕੱਢਿਆ, ਘਰੇ ਬਾਹਲਾ ਉੱਡਦਾ ਸੀ ਨਾ, ਯਾਨੀ ਕਿ ਇਹ ਆਪ ਪਿਓਰ ਆ ਇਹ, ਇਹਦੀ ਮਾਂ ਵੀ ਬਲਜਿੰਦਰ ਕੇ ਘਰੋਂ ਆਈ ਹੋਈ ਸੀ।
ਹਾਂ ਹਾਂ, ਉਹੀ ਆ ਰਾਜਨ ਵਾਲਾ ਬਲੱਡ ਆ ਇਹਨਾਂ 'ਚ।
ਇਹ ਯਾਨੀ ਕਿ ਥੋੜ੍ਹੀ ਤੜਕ ਤੇ ਇਹ ਘਰੇ ਬਾਹਲਾ ਉੱਡਿਆ ਕਰੇ, ਆ ਕੇ ਜਾਲ ਤੇ ਬਹਿ ਜਾ ਕਰੇ, ਛਾਤਰੀ ਤੇ ਨਾ ਆਉਣ ਲੱਗੇ। ਮੈਂ ਪਹਿਲਾਂ ਬੱਚਾ ਹੁੰਦਾ ਭੱਠਲਾਂ ਗਜਾਇਆ ਸੀ ਆਪਣੇ ਮਿੱਤਰ ਦੇ ਘਰੇ, ਉਹ ਥੋੜ੍ਹਾ ਗਲਤ ਕੰਮਾਂ 'ਚ ਪੈ ਗਿਆ, ਮੈਂ ਘਰੇ ਚੱਕ ਲਿਆ। ਘਰੇ ਇਹਦੀ ਲਾਲ ਕਾਲੀ ਬਾਗਲ ਹੁੰਦੀ ਸੀ, ਲਾਲ ਕਾਲੀ ਬਾਗਲ ਵਾਲਾ ਵੱਜਦਾ ਹੁਣ ਵੀ। ਫਿਰ ਮੈਂ ਇਹ ਨਾ ਮੇਲ ਤਾਂ ਮੈਂ ਬਾਈ ਬੋਪਾਰਾਮ ਵਾਲੇ ਬਲਜੀਤ ਕੇ ਘਰੋਂ ਮਦੀਨ ਲੈ ਕੇ ਆਇਆ ਸੀਗਾ ਫੌਜੀ ਵਾਲੇ ਕਬੂਤਰਾਂ ਦੀ, ਉਹ ਇਹਦੇ ਨਾਲ ਮਿਲੀ।
ਅੱਛਾ,
ਕਿਉਂਕਿ ਇਹ ਥੋੜ੍ਹੇ ਤੜਿੱਕ ਸੀ ਹੋ ਜਾਂਦੇ ਨੇ।
ਹੂੰ ਹੂੰ
ਫਿਰ ਇਹਨੇ ਆਹ ਕੱਢਿਆ ਤੇ ਉੱਡਣ ਵਾਲੇ ਰਿਕਾਰਡ ਹੀ ਪਹਿਲੇ ਦਿਨ ਜਿੱਦੇ ਆਪਾਂ ਬੰਦੀ ਚੋਂ ਕੱਢਦੇ ਹਾਂ, ਰਾਤ ਨੂੰ ਨੌ ਵਜੇ ਬੈਠਿਆ।
ਹੂੰ। ਅੱਛਾ।
ਅਠਾਰਾਂ ਕਬੂਤਰ ਕੱਢੇ ਸੀਗੇ, ਕੋਈ ਘੰਟਾ ਉੱਡਿਆ, ਕੋਈ ਬਾਰਾਂ ਵਜੇ ਬਹਿ ਗਿਆ, ਕੋਈ ਗਿਆਰਾਂ ਵਜੇ ਬਹਿ ਗਿਆ।
ਹੂੰ
ਦੋ ਇੱਕ ਤਾਂ ਰਾਤ ਨੂੰ ਅਗਲੇ ਦਿਨ ਹੀ ਆਇਆ ਆਪਣਾ, ਕਿਉਂਕਿ ਇਹ ਨਾ ਪੱਟ ਕੇ ਸਰ ਕੀਤੇ ਤੇ ਕਾਰਨ ਕੀ ਤੀ ਇਹਦਾ ਜ਼ਿਆਦਾ ਉੱਡਣ ਦਾ।
ਹੂੰ। ਸਹੀ ਆ।
ਇਹ ਆਪਾਂ ਪਿੱਛੋਂ ਬਾਈ ਪੱਟ ਕੇ ਤਿੰਨ ਦਿਨ ਬੰਗ, ਯਾਨੀ ਕਿ ਬੰਦ ਕਰਨ ਨੂੰ ਮੰਨ ਕੇ ਚੱਲ ਉਹੀ ਦਿਨ ਬੰਦ ਸੀਗਾ ਬਾਈ, ਪਿੱਛੋਂ ਜਮਾ ਪਿੱਛੋਂ ਗਜਾਇਆ ਸੀਗਾ ਵੀ ਤਿੰਨ ਦਿਨ ਪੱਟ ਕੇ ਇਹਦੇ ਬੰਦ ਕੀਤਾ ਸੀ ਆਪਾਂ, ਕਿਉਂਕਿ ਇਹਨੂੰ ਜ਼ਿਆਦਾ ਟਾਈਮ ਬੰਦੀ ਨੂੰ ਨਹੀਂ ਹੋਇਆ ਸੀਗਾ।
ਸਹੀ ਆ। ਹੂੰ ਹੂੰ।
ਬੱਚਾ ਹੁੰਦਾ ਇਹ ਬਾਹਲਾ ਜ਼ਿਆਦਾ ਉੱਡਦਾ ਸੀ, ਤਾਂ ਕਰਕੇ ਇਹਨੇ ਕੋਈ ਬੰਦੀ ਬੁੰਦੀ ਤਾਂ ਮੰਨੀ ਹੋਈ ਨਹੀਂ ਹੈਗੀ, ਕਿਉਂਕਿ ਬਾਹਲਾ ਜ਼ਿਆਦਾ ਪੱਟ ਕੇ
ਸਹੀ ਆ।
ਜਿੱਦੇ ਜਿੱਦੇ ਉੱਡਦਾ ਲਾਉਣਾ ਹੀ ਪੈਂਦਾ ਜੀ।
ਬਸ ਐਂ। ਜਿੱਦੇ ਪਹਿਲੇ ਦਿਨ ਉੱਡਿਆ ਪੰਜ ਛੇ ਵਜੇ ਆ ਕੇ ਤਾਂ ਮੈਨੂੰ ਲੱਗਦਾ ਸਾਰੇ ਪਿੰਡ ਤੇ ਰਾਹਲ ਵਗਣ ਲੱਗ ਗਿਆ, ਪਰ ਇੰਨਾ ਸਿਆਣਾ ਦੇਖਿਆ ਵੀ ਰਾਤ ਨੂੰ ਵੀ ਛਤਰੀ ਤੇ ਬਹਿ ਗਿਆ।
ਸਹੀ ਆ।
ਇਹਦਾ ਕੱਲਾ ਲਾਲ ਟੂਸਾ ਸੀਗਾ, ਇਹ ਚੌ ਉੱਡਿਆ ਸੀ ਉਹਦੇ ਹਰੀ ਡੌਰੀ ਸੀ ਨਾਲ ਇਹਦੇ।
ਸਹੀ ਆ। ਸਹੀ ਆ।
ਇਹਦੇ ਭੈਣ ਭਾਈ ਨੇ ਇਹਦੇ ਆਹ ਜੋੜੀ ਨੇ ਇਹਦੀ, ਇਹਦੇ ਜਿਹੜੇ ਮ- ਪਿਓ ਨੇ ਅੱਜ ਤੱਕ ਬੱਚੇ ਕੱਢੇ ਆ, ਅੱਠ ਬੱਚੇ ਕੱਢੇ ਹੁਣ ਤੱਕ ਆਪਣੇ ਲਵੇ, ਦੋ ਐਤਕੀ ਛੱਡਣ ਵਾਲੇ, ਛੇ ਪਹਿਲਾਂ, ਅੱਠੇ ਦੇ ਅੱਠੇ ਹੀ ਨਾਰਾ, ਇੱਕ ਵੀ ਮਦੀਨ ਨਹੀਂ ਕੱਢੀ।
ਹੂੰ ਹੂੰ। ਅੱਛਾ।
ਹਾਂ, ਵੀ ਆਪਾਂ ਜਿਵੇਂ ਕਹਿੰਦੇ ਨਾ ਅੱਖਾਂ ਮੀਚ ਕੇ ਕਹਿ ਸਕਦਾ ਵੀ ਇਹ ਨਾਰੀ ਕੱਢੋ।
ਸਹੀ ਆ। ਹੂੰ।
ਜਿਵੇਂ ਬਾਈ ਤਾਰਾ ਦੇ ਆਉਣ ਵਾਲਾ ਆਪਦੀ ਇੰਟਰਵਿਊ ਦੇ ਵਿੱਚ ਕਹਿੰਦਾ ਵੀ ਜਿਹੜਾ ਜੋੜਾ ਜਾਂ ਨਾਰੀ ਕੱਢੇ ਜਾਂ ਮਦੀਨੇ ਕੱਢੇ ਵੀ ਉਹ ਸਿਰੇ ਦਾ ਤਾਗ ਆ।
ਸਹੀ ਆ।
ਤੇ ਇਹਨੇ ਕੱਢੇ ਵੀ ਸਾਰੇ ਅਲੱਗ-ਅਲੱਗ ਆ, ਰੱਤੇ ਵੀ ਕੱਢਤੇ ਬੱਚੇ, ਤੇ ਮਾਂ ਜਮਾ ਚਿੱਟੀ ਹੈਗੀ।
ਹੂੰ।
ਗਾਹਾਂ ਇਹਦਾ ਬਾਈ ਮੈਂ ਉਵੇਂ ਜਿਵੇਂ ਉਹ ਲਾਲ ਸਿਰਾ ਉਵੇਂ ਕਢਾ ਕੇ ਬੱਚੇ ਰੋਕ ਲਏ।
ਬਹੁਤ ਵਧੀਆ ਬਾਈ।
ਪਹਿਲਾਂ ਮੈਂ ਇਹਦੇ ਬੱਚੇ ਨਹੀਂ ਕਢਾਉਂਦਾ ਸੀ ਬਾਈ, ਵੀ ਭੱਜਦੇ ਨੇ, ਤੇ ਮੈਂ ਫਿਰ ਇਹਦੇ ਮੰਨ ਕੇ ਚੱਲੋ
ਐ ਲਓ ਬਾਈ, ਤੁਹਾਨੂੰ ਇੱਕ ਦਿਨ ਦੇ ਬੱਚੇ ਦਿਖਾਈਏ। ਐ ਲਓ, ਇਹ ਆ ਇੱਕ ਦਿਨ ਦੇ ਬੱਚੇ, ਅਜੇ ਆਂਡੇ ਕੱਢੇ ਹੀ ਆ ਇਹਨੇ ਬਾਈ।
ਇਹ ਇਹ ਪਤਾ ਕਿੱਦਾਂ ਨੇ ਬੱਚੇ, ਇਹ ਕਿਤਨੇ ਕਬੂਤਰੀਆਂ ਨੇ ਮੰਨ ਕੇ ਚੱਲ ਜਿਹੜੇ ਕਬੂਤਰ ਕਬੂਤਰੀਆਂ ਇਕੱਠੇ ਫਿਰਦੇ ਸੀਗੇ, ਮੈਂ ਅੰਡੇ ਚੱਕ ਕੇ ਸਿੱਟਨੇ ਭੁੱਲ ਗਿਆ ਖੜਕਾਉਣੇ, ਉੱਥੇ ਕਿਤੇ ਬੱਚੇ ਪੱਕੇ ਪਏ ਸੀਗੇ, ਠੁੰਗ ਲੱਗੇ ਪਈ।
ਹਾਂਜੀ। ਹਾਂ। ਅੱਛਾ।
ਇੱਧਰ ਆ ਜੋੜਾ ਉਹੀ ਬਹਿ ਜਾਂਦਾ ਸੀਗਾ ਆ ਕੇ, ਵੀ ਯਾਨੀ ਕਿ ਕਬੂਤਰ ਦੋਨੇ ਕਬੂਤਰ ਹੀ ਨੇ ਜਿਹੜੇ ਇਹਨੂੰ ਪਾਲ ਰਹੇ ਨੇ।
ਹਾਂ ਹਾਂ। ਅੱਛਾ।
ਹਾਂ, ਦੋਨੇ ਕਬੂਤਰ ਹੀ ਬਹਿ ਜਾਂਦੇ ਸੀ ਯਾਨੀ ਕਿ ਉਹੀ ਇੱਥੇ ਆਪਸ ਵਿੱਚ।
<laughs> ਠੀਕ ਆ।
ਮੈਂ ਇਹਨਾਂ ਥੱਲੇ ਲਿਆ ਕੇ ਧਰਤੇ, ਇਹਨਾਂ ਨੇ ਬੱਚੇ ਕੱਢ ਲਏ।
ਬਹੁਤ ਵਧੀਆ। ਦੇਖੋ ਬਾਈ ਨਿੱਕੇ।
ਮੈਂ ਕਿਹਾ ਚੱਲ ਮਾਰਨੇ ਕਾਹਨੂੰ ਨੇ ਜਦੋਂ ਅੰਦਰੋਂ ਖੜਕਾ ਹੋ ਜਾਂਦੇ ਨੇ।
ਸਹੀ ਆ, ਜਿਹਨੂੰ ਪ੍ਰਮਾਤਮਾ ਨੇ ਦੁਨੀਆ ਤੇ ਲੈ ਕੇ ਆਉਣਾ ਨਾ ਬਾਈ, ਉਹਨੇ ਆਉਣਾ ਹੀ ਆਉਣਾ ਆ, ਉਹਨੂੰ ਨਹੀਂ ਕੋਈ ਰੋਕ ਸਕਦਾ।
ਜੀਤੇ ਦੀ ਹੋਈ ਪੱਕੀ ਗੱਲ ਆ ਜੀਤੇ ਦੀ, ਜਿੱਦੇ ਪ੍ਰਗਟ ਸਿਆੜ ਵਾਲਿਆਂ ਨੇ ਗੱਡੀ ਜਿੱਤੀ ਆ, ਗੱਡੀ ਦਿੱਤੀ ਆ ਲੈਂਸ, ਉਹਦੇ ਆ ਕੱਢੀ ਦੀ ਇਹਨੇ, ਪੱਕੀ ਠੱਲ ਆ ਬਈ ਜਮਾ ਜੀਤੇ ਦੀ।
ਐ ਦੇਖੋ ਬਾਈ, ਚਿੱਟੀਆਂ ਅੱਖਾਂ ਦੀ ਬੜੀ ਚੰਗੀ ਕਬੂਤਰੀ ਆ ਇਹ ਵੀ। ਇਹ ਦੋ ਬੱਚੇ ਇਹਨੇ ਕੱਢੇ ਹੋਏ ਆ ਤੇ ਆਂਡਾ ਫੇਰ ਰੱਖ ਦਿੱਤਾ ਬਾਈ, ਕਿਉਂਕਿ ਖੁੱਡੇ ਦੇ ਖਾਨੇ ਵੱਡੇ ਹੋਣ ਦਾ ਇਹੀ ਫਾਇਦਾ ਬਾਈ।
ਤੇ ਬਈ ਇਹਦਾ ਆਪਾਂ ਅੱਜ ਤੱਕ ਬੱਚਾ ਨਹੀਂ ਕਢਾਇਆ, ਕਿਉਂਕਿ ਇਹਦੇ ਭੱਜਦੀ ਆ, ਖੜੇ ਹੀ ਕੋਈ ਨਹੀਂ। ਤੇ ਅੜਾ ਵੀ ਇੰਨੇ ਕਾ ਵੀ ਚਾਰ ਪਿੰਡਾਂ 'ਚ ਗੇੜੇ ਦੇ ਕੇ ਘਰੇ ਮੁੜ ਜਾਂਦੇ। ਤੇ ਇਹਦਾ ਪੁੱਤ ਦਿਖਾਉਣਾ ਬਈ ਤੈਨੂੰ ਲਿਆ ਕੇ ਹੋਰ ਦੋ, ਇਹਦਾ ਤਾਂ ਤਿੰਨ ਪੁੱਤ ਇੱਧਰ ਫਿਰਦੇ ਆ।
ਆਹ ਕਾਲਾ ਚੀਨਾ ਕਿਹੜਿਆਂ ਚੋਂ ਬਾਈ?
ਕਿਵੇਂ
ਆਹ ਕਾਲਾ ਚੀਨਾ ਜਿਹੜਾ।
ਆਹਾ ਇਹ ਹੈਗਾ ਬਿੱਕਰਬਾਈ ਵਾਲਿਆਂ ਚੋਂ ਹੀ, ਇਹਦੀ ਮਾਂ ਗੋਲੀ ਆਈ ਹੋਈ।
ਹਾਂ। ਤੇ ਇੱਕ ਕਬੂਤਰ ਦੱਸਿਓ ਇੱਥੇ, ਉਹ ਪਿੱਛੇ ਦੇਖੋ ਜਿਹੜਾ ਮੋਢੇ ਰੱਤੇ ਆ ਜਿਹਦੇ, ਇਹ ਕਬੂਤਰ ਆਹ ਜਿਹੜਾ ਅੱਗੇ ਆ ਗਿਆ।
ਕਿਹੜਾ ਆਹਾ?
ਆਹਾ।
ਇਹ ਉਹ ਡੱਬੇ ਡੱਬੀ ਦਾ ਭਾਈ ਜਿਹੜੇ ਤੈਨੂੰ ਤਾਂ ਡੱਬੀ ਦਿਖਾਈ ਸੀ, ਇਹਦਾ ਪਿਓ ਚਿੱਟਾ ਗਾ ਕਮਾਂਡਲਾ, ਯਾਨੀ ਕਿ ਉਹ ਬਾਈ ਬਿੱਕਰ ਦੇ ਘਰੋਂ ਆਇਆ ਹੋਇਆ।
ਡੱਬੀ ਦਾ। ਸਹੀ ਆ, ਸਹੀ ਆ। ਸਹੀ ਆ। ਹਾਂ।
ਮਦੀਨ ਆਪਣੀ ਆ ਇਹਦੀ ਮਾਂ।
ਹਾਂ,
ਇਹਦਾ ਪਿਓ ਹੈਗਾ ਪੂਰੀ ਬੈਠਾ ਹੋਊਗਾ, ਉਹਦੀ ਹਿੱਕ ਲਾਲ ਚੀਨੀਆਂ ਨਿਹੰਗ ਵਾਲਿਆਂ ਚੋਂ।
ਸਹੀ ਆ। ਠੀਕ ਆ, ਠੀਕ ਆ,
ਕਬੂਤਰ ਮੇਰਾ ਇਹ ਲਿਖਿਆ ਲੁਖਿਆ ਕੋਈ ਨਹੀਂ, ਪਰ ਕੱਲੇ ਕੱਲੇ ਦਾ ਪਤਾ ਲੱਗ ਜਾਂਦਾ ਮੈਨੂੰ। ਜਿਵੇਂ ਕਈ ਵਾਰੀ ਬਾਹਲੇ ਟਾਈਮ ਬਾਅਦ ਆ ਕੇ ਐਂ ਵੀ ਗੌਰ ਮਾਰਨਾ ਵੀ ਆਹ ਆਹ ਲੱਗਦਾ ਨਹੀਂ, ਜਿੰਨਾ ਟਾਈਮ ਉਹਨੂੰ ਦੇਖਦਾ ਨਹੀਂ ਉਨਾ ਟਾਈਮ ਮੇਰੇ ਮਨ ਨੂੰ ਸੰਤੁਸ਼ਟੀ ਨਹੀਂ ਹੁੰਦੀ ਹੈਗੀ। ਉਹ ਸਕਾ ਭਾਈ ਆ ਵੀ ਮੋਟਰਸਾਈਕਲ ਦਾ ਉਹ ਲਾਲ ਸਿਰਾ ਬੈਠਾ ਪਿੱਛੇ ਚਿੱਟੀਆਂ ਦਾ, ਉਹ ਵੀ ਸਕਦਾ ਭਾਈ।
ਸਹੀ ਹੈ। ਠੀਕ ਆ। ਹੂੰ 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 ਹੂੰ।
ਤੈਨੂੰ ਕਬੂਤਰੀ ਫੜ ਕੇ ਦਿਖਾਵਾਂ। ਆ ਬੈਠੀ ਆ ਬਾਈ ਜਿਹੜੇ ਤੋਂ ਕਹਿੰਦੇ ਹੀਰਾ ਵਾਲਾ।
ਅੱਛਾ, ਆ ਜਿਹਦੇ ਮੋਢੇ ਤੇ ਰੰਗ ਲੱਗਾ ਹਨਾ।
ਹਾਂ, ਲਗਭਗ ਇਹਦੇ ਵਿੱਚ ਹੋਣਗੇ
ਇਹ ਦੇਖੋ ਬਾਈ, ਇਹ ਨਿੱਕੀ ਜੀ ਵਜੂਦ ਦੀ ਕਬੂਤਰੀ ਆ, ਬਾਹਲੀ ਚੰਗੀ ਲੱਗੀ ਆਪਾਂ ਨੂੰ।
ਝੱਬਰਾਂ ਜਿੱਤੀ ਹੋਈ ਹੈ, ਇਹ ਦੋ ਤਿੰਨ ਬਾਜ਼ੀਆਂ ਜਿੱਤੀ ਹੋਈ ਹੈ, ਨਾਜੂ ਕੇ ਘਰੋਂ ਆਈ ਹੋਈ ਆ।
ਅੱਛਾ, ਜਿਹਦੇ ਮੋਢੇ ਤੇ ਬਾਈ ਹਰਾ ਰੰਗ ਲੱਗਾ, ਸਿਰ ਤੇ ਵੀ ਰੰਗ ਲੱਗਾ, ਇਹਦੀ ਗੱਲ ਕਰ ਰਹੇ ਆ। ਬਹੁਤ ਹੀ ਵਧੀਆ।
ਆਹ ਬਜ਼ੁਰਗ ਹੋਇਆ ਪਿਆ ਕਬੂਤਰ, ਇਹ ਵੀ ਪੀਰ ਕੋਡੀਆਂ ਦਾ। ਆਹ
ਆਹ ਲਓ ਜੀ, ਆਹ ਕਬੂਤਰ ਆ।
ਇਹ ਸਰਦਾਰ ਵਾਲੇ ਕਬੂਤਰਾਂ ਜਾਂ ਪੀਰ ਕੋਡੀ ਸਰਦਾਰ ਵਾਲੇ ਉਹਨਾਂ ਦੇ ਕਬੂਤਰਾਂ ਚੋਂ।
ਠੀਕ ਆ, ਠੀਕ ਆ ਬਾਈ।
ਆਹ ਦੇਖੋ, ਜਿਹੜਾ ਬਈ ਤਾਂ ਮੈਂ ਨਮੋਲ ਨਹੀਂ ਦਿਖਾ ਵੀ ਨਮੋਲ ਜਿੱਤੇ ਆਪਣਾ ਚੀਨਾ, ਚੀਨੇ ਦਾ ਪਿਓ ਆਹ ਨਮੋਲ ਵਾਲੇ ਦਾ ਸ਼ਾਹ ਅੱਖਾ।
ਹਾਂਜੀ। ਅੱਛਾ, ਇਹ ਸ਼ਾਹ ਅੱਖ ਆ ਹੈਂ।
ਹਾਂ, ਇਹਦਾ ਮਾਂ ਪਿਓ ਖੱਟੀਆਂ ਦਾ, ਉਹ ਟਾਵਾਂ ਟਾਵਾਂ ਹੀ ਸ਼ਾਹ ਅੱਖਾਂ ਕੱਢਦੇ ਨੇ। ਹੁਣ ਤੱਕ ਵੀਹ ਬੱਚੇ ਕੱਢੇ ਹੋਣਗੇ ਉਹ ਜੋੜੇ ਨੇ ਆਪਣੇ ਲਵੇ ਜਿੱਦਣ ਦਾ ਜੋੜਾ।
ਠੀਕ ਆ। ਹਾਂ ਹਾਂ,
ਦੋ ਤਿੰਨ ਸਾਹ ਅੱਖੇ ਆ ਗਏ, ਇੱਕ ਇਹ ਆ, ਇੱਕ ਉਹ ਫਿਰਦਾ ਜਿਹਦੀ ਹਰੀ ਬੈਠ ਹਰੇ ਟੂਹੀ ਆ।
ਸਹੀ ਆ। ਫਿਰ ਉਹ ਤੁਸੀਂ ਰੋਕ ਲੈਂਦੇ ਹੋ, ਉਹ ਰੋਕ ਲੈਂਦੇ ਹੋ ਤੁਸੀਂ ਹੈਂ।
ਬਸ ਆਹ ਅੱਖਾਂ ਪਤਾ ਡਾਇਆ ਹੀ ਨਹੀਂ ਤੇ ਉੱਡਣ ਚ ਤਾਂ ਬਸ ਪੁੱਛੇ।
ਸਹੀ ਆ।
ਇਹਦੇ ਭੈਣ ਭਾਈ ਕੱਲੇ ਕੱਲੇ ਵੀ ਰਿਹਾ, ਕੱਟੂ ਇਹਦੀ ਭੈਣ ਕੱਲੀ ਰਹੀ ਆ, ਉਪਲੀ ਕੱਲੀ ਰਹੀ ਆ, ਯਾਨੀ ਕਿ ਉਪਲੀ ਸਾਂਝੀ ਤਾਂ ਹੋ ਗਈ ਸੀ, ਹੋ ਕੱਟੂ ਵੀ ਗਈ ਸੀ, ਪਰ ਯਾਨੀ ਕਿ ਘੰਟਾ ਘੰਟਾ ਵੱਧ ਉੱਡੇ ਆਪਣੇ।
ਅੱਛਾ। ਠੀਕ ਆ। ਹਾਂ ਹਾਂ, ਸਹੀ ਹੈ, ਸਹੀ ਹੈ।
ਉਪਲੀ ਤਾਂ ਥੋੜਾ ਟਾਈਮ, ਉਪਲੀ ਵੀ ਚਾਲੀ ਪੰਤਾਲੀ ਮਿੰਟ ਵੱਧ ਉੱਡੀ, ਕੱਟੂ ਤਾਂ ਸਵਾ ਘੰਟਾ ਡੇਢ ਘੰਟਾ ਵੱਧ ਉੱਡ ਗਈ ਸੀਗੀ।
ਹੂੰ ਹੂੰ,
ਉਹ ਖੱਟੀਆਂ ਦੀ ਸੀ।
ਸਹੀ ਹੈ, ਸਹੀ ਹੈ।
ਉਪਲੀ ਵਾਲੀ ਆਪਣੇ ਕੋਲੇ ਹੁਣ ਵੀ ਮੌਜੂਦ ਆ।
ਇਹ ਕਿਹੜੀ ਦੱਸੀ ਪਿੱਛੋਂ ਨਸਲ ਹੈ?
ਇਹ ਬਾਈ ਬੇਕਰ ਵਾਲੀ ਨੇ, ਇਹਨਾਂ ਦਾ ਪਿਓ ਬਾਈ ਬੇਕਰ ਦਾ ਖੱਟੀਆਂ ਦਾ ਤੇ ਮਦੀਨ ਪੂਜਾ ਵਾਲੇ ਕਬੂਤਰ ਨੇ ਜਿਹੜੇ ਜਸਵੀਰ ਵਾਲੇ, ਉਹਨਾਂ ਚੋਂ।
ਠੀਕ। ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ।
ਯਾਨੀ ਕਿ ਮੈਂ ਉਹ ਲੈ ਬਾਈ ਦੇ ਉਹ ਘਰੋਂ ਨਹੀਂ ਲਿਆਇਆ ਸੀ, ਉਹ ਪਿੰਡ ਚੋਂ ਮੁੰਡਾ ਉਪਲੀ ਡਾਕਟਰ ਕੋਲੇ ਜਾਂਦਾ ਸੀਗਾ, ਉਹ ਫਿੱਕਰ ਦਾ ਚੇਲਾ ਤਾਂ ਕਰਕੇ।
ਸਹੀ ਆ। ਠੀਕ ਆ ਬਾਈ, ਬਹੁਤ ਵਧੀਆ ਬਾਈ।
ਉਹ ਬਾਈ ਤਿੰਨ ਵਜੇ ਜਿੱਤਿਆ ਹੋਇਆ ਉਹ ਲਾਲ ਜੀ ਨਾਲ ਬੂਟੇ ਤੋਂ ਮੋੜ ਦੇ ਘਰੋਂ ਆਇਆ ਹੋਇਆ ਉਹ ਸ਼ਿਕਰਾ। ਇਹ ਲਾਲ ਝਾਲਰ ਨਾਲ ਉੱਪੋ ਕੀ ਜਿੱਤਿਆ ਬਾਈ ਇੱਕ ਤਾਂ ਉਹ ਲਾਲ ਜੀ ਨਾਲ ਗੁੜਕੀ ਜਾਂਦਾ ਜਿਹੜਾ।
ਆ ਜਿਹੜਾ ਜ਼ਿਆਦਾ ਲਾਲ ਚੀਨਾ ਆ ਜਿਹੜਾ ਪਿੱਛੇ ਆ,
ਹਾਂ, ਇਹ ਬਾਈ ਬੂਟੇ ਕੋਲੋਂ ਆਇਆ ਹੋਇਆ,
ਐ ਦੇਖੋ ਪਿੱਛੇ ਜਿਹੜਾ ਗੁੜਕ ਰਿਹਾ ਲਾਲ ਚੀਨਾ ਬਾਈ, ਤਿੰਨ ਬਾਜ਼ੀਆਂ ਜੇਤੂ ਆ। ਤੇ ਬੂਟਾ ਧਮੋਟ ਦੇ ਘਰੋਂ ਜਿਹੜਾ ਇਹ ਆਇਆ ਹੋਇਆ।
ਇਹ ਬਾਈ ਬੂਟੇ ਦੇ ਘਰ ਬੂਟੇ
ਛਾਤੀ ਦੇਖੋ ਗਾੜੀ ਲਾਲ ਆ ਇਹਦੀ।
ਚਿੱਟਾ।
ਠੀਕ ਆ। ਆ ਜਿਹੜਾ ਨਹੀਂ ਨਹੀਂ ਆਹ ਜਿਹੜਾ ਹਰਾ ਮੋਢਾ ਕੀਤਾ ਇਹਦਾ ਮਾੜਾ ਜਿਹਾ ਹੈ ਆ ਆਇਆ, ਇਹਨੇ ਮੋਟਰਸਾਈਕਲ ਜਿੱਤਿਆ।
ਉਹ ਲੜਦਾ ਜੀ। ਉਹ
ਕਿਵੇਂ
ਇਹ ਨਾ ਅਸਲੀ ਮੋਟਰਸਾਈਕਲ ਵਾਲੀ ਬਾਈ।
ਅੱਛਾ, ਇਹਦੀ
ਇਹ ਹੋਏ ਹੋ ਰਹੇ ਆਪਣੀ ਉੱਥੇ ਮੋਟਰਸਾਈਕਲ ਜਿੱਤੀ ਸੀ ਗਾਜੇਵਾਸ, ਜੱਸੀ ਮੌੜਾਂ ਦੇ ਨਾਂ ਤੇ ਕਬੂਤਰ ਉੱਡਿਆ ਸੀਗਾ, ਉਹਦੀ ਉਹਦਾ ਭਾਈ ਹੈ ਯਾਨੀ ਕਿ ਇਹ।
ਠੀਕ ਆ, ਠੀਕ ਆ, ਠੀਕ ਹੈ, ਸਹੀ ਹੈ।
ਆ ਵੀ ਤਿੰਨ ਚਾਰ ਵਜੇ ਜਿੱਤਿਆ ਹੋਇਆ। ਇਹ ਬੂਟੇ ਦੇ ਘਰੇ ਉੱਡਦਾ ਸੀ ਧਮੋਟਲ ਦੇ, ਇਹਦਾ ਪਿਓ ਮੇਰੇ ਘਰੋਂ ਗਿਆ ਸੀਗਾ।
ਇਹਦੇ 'ਚ ਰਾਜਨ ਬਲੱਡ ਆ, ਰਾਜਨ
ਇਹਦੇ ਨਾਲ
ਹਾਂ, ਤੇ ਹੁੰਦਾ ਦੱਸਦਾ ਇਹਦਾ, ਇਹਦੇ ਵਿੱਚ ਪੰਜਾਹ ਪੈਸੇ ਫੌਜੀ ਵਾਲਾ, ਪੰਜਾਹ ਪੈਸੇ ਮੋਰ ਵਾਲਾ, ਸ਼ਾਹ ਅੱਖਾਂ ਤੀ ਦਾ ਪਿਓ ਪਜਾਮੀ ਮੌਜਾ, ਯਾਨੀ ਕਿ ਉਹ ਮੈਂ ਦਿੱਤਾ ਸੀਗਾ ਬੂਟੇ ਨੂੰ ਤੇ ਉਹਨੇ ਆਪਦੀ ਮਦੀਨ ਲਾਈ ਸੀ।
ਵਾਲਾ। ਹੂੰ, ਉਹੀ ਰਾਜਨ ਵਾਲਾ, ਸਹੀ ਆ। ਹਾਂ ਹਾਂ
ਤੇ ਉਸੇ ਸ਼ਾਹ ਮੇਰੇ ਕੋਲੇ ਸ਼ਾਹ ਅੱਖਾਂ ਕਿਸੇ ਪਾਸੋਂ ਆਇਆ ਸੀ ਆਪਣੇ ਮਿੱਤਰਾਂ ਕੋਲੋਂ, ਤੇ ਉਹ ਸ਼ਾਹ ਅੱਖੇ ਦਾ ਇੱਕ ਪੁੱਤ ਮੇਰੇ ਲਈ ਵੀ ਸੀ, ਉਹ ਮੇਰੀ ਕਬੂਤਰੀ ਨਾਲ ਸੀਗਾ।
ਹਾਂ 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 ਹਾਂ
ਯਾਨੀ ਕਿ ਇਹ ਬੂਟੇ ਲਈ ਤਿੰਨ ਚਾਰ ਬਾਜ਼ੀਆਂ ਜਿੱਤਿਆ ਬੂਟੇ ਨੇ, ਕਿਉਂਕਿ ਐਂ ਤਾਂ ਫਿਰ ਉਹ ਮੈਂ ਕਬੂਤਰ ਉਹ ਦੇਤਾ ਉਹਨਾਂ ਨੂੰ ਜਿਹਦਾ ਹੈਗਾ ਸੀਗਾ।
ਹੂੰ ਹੂੰ
ਫਿਰ ਬੂਟੇ ਨੇ ਸੋਚਿਆ ਵੀ ਆਪਾਂ ਉਵੇਂ ਜੋੜਾ ਬਣਾ ਲਈ, ਜਿਹੜਾ ਮੇਰੇ ਕੋਲੇ ਮੇਰੀ ਕਬੂਤਰੀ ਨਾਲ ਪੁੱਤ ਸੀਗਾ ਉਹ ਬੂਟਾ ਲੈ ਗਿਆ, ਇਹ ਬੂਟੇ ਦੀ ਕਬੂਤਰੀ ਨਾਲ ਸੀ ਉਹ ਮੈਨੂੰ ਦੇ ਗਿਆ।
ਹੂੰ ਹੂੰ, ਸਹੀ ਆ।
ਯਾਨੀ ਕਿ ਇਹ ਬਾਜ਼ੀਆਂ ਉਹਨੇ ਛੱਡ ਲਿਆ ਸੀਗਾ। ਜਦੋਂ ਇਹ ਛੱਡਿਆ ਤਿੰਨ ਚਾਰ ਜਾਂਦੇ ਨਹੀਂ ਜਮੀ। ਇੱਕ ਤਾਂ ਇਹ ਲਵੇ ਕਰਤਾਰਪੁਰ ਪਿੰਡ ਆ ਜਮੀ, ਉੱਥੇ ਜਿੱਤਿਆ ਹੋਇਆ ਜਮਾ ਧਮੋਟ ਦੇ ਨਾਲ ਆ।
ਬਹੁਤ ਆਹੋ, ਮੈਨੂੰ ਪਤਾ।
ਘਰੋਂ ਮੰਨ ਲਾ ਬੂਟੇ ਵਾਲੀ ਸਾਈਡ ਹੀ ਘਰ ਪੈ ਜਾਂਦਾ, ਬੂਟੇ ਦਾ ਘਰ ਦਿੰਦਾ ਘਰੋਂ ਕਰਤਾਰਪੁਰ ਦਿੰਦਾ।
ਹਾਂ, ਉਹਦਾ ਅਰਮਾਨ ਕਰਤਾਰਪੁਰ ਵਾਲਾ, ਬਿਲਕੁਲ ਬਿਲਕੁਲ ਨਾਲ ਹੀ ਆ ਉਹ।
ਹਾਂ ਹਾਂ ਹਾਂ, ਲਵੀ ਜਿਹੜਾ ਕਰਤਾਰਪੁਰ ਧਮੋਟ ਦੇ।
ਬਹੁਤ ਵਧੀਆ,
ਬਾਕੀ ਮੈਨੂੰ ਤਾਂ ਨਹੀਂ ਪਤਾ ਇਹਦੇ ਮੌਜਾ ਇਹ।
ਹੂੰ, ਕੱਢਦੇ ਆ ਮੌਜੇ ਜਿਹੇ।
ਹਾਂ,
ਬਹੁਤ ਵਧੀਆ,
ਬੱਲੇ ਬੱਲੇ
ਪਰ ਵੀ ਵਧੀਆ ਨੇ ਇਹਦੇ।
ਮੇਰੇ ਬੱਚੇ ਕੱਢੇ ਹੋਏ ਆ। ਆਹ ਕਬੂਤਰੀ ਉਹ ਜਿਹੜੀ ਉਹਦੀ ਮਾਂ, ਜਿਹੜੀ ਮੈਂ ਤੁਹਾਨੂੰ ਤਾਂ ਕਢਾਈ ਵਾਲੀ ਕਬੂਤਰੀ ਨਹੀਂ ਦਿਖਾਈ।
ਆ ਚਿੱਟੀਆਂ ਅੱਖਾਂ ਵਾਲੀ ਹੈ।
ਹਾਂ, ਜਿਹਦੇ ਫੰਗ ਜੇ ਉਹ ਨੇ,
ਹਾਂ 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 ਹਾਂ,
ਆਹ ਦੇਖ ਜਮਾ ਇਹਦੇ ਵਰਗੀ ਆ ਉਹ। ਇਹ ਬੱਚਾ ਯਾਨੀ ਕਿ ਪਿਰਤਪਾਲ ਵਾਲੇ ਕਬੂਤਰਾਂ ਦਾ।
ਸਹੀ ਆ।
ਇਹ ਆ ਕਰਨੈਲ ਆਕਲੀ ਕੇ ਘਰੋਂ ਮੈਂ ਬੱਚਾ ਲਿਆਤਾ ਸੀਗਾ, ਮੁੰਡਾ ਮਣੀ ਆਕਲੀ ਵਾਲਾ ਆਪਣਾ ਮਿੱਤਰ।
ਹੂੰ, ਸਹੀ ਆ,
ਊਂ ਹੀ ਅਸੀਂ ਮੈਂ ਤੇ ਕਾਲਾ ਕੱਟੂ ਵਾਲਾ ਆਉਂਦੇ ਖੜ ਗਏ, ਮੈਂ ਚੱਲ ਬੱਚਾ ਲੈ ਕੇ ਜਾਣਾ।
ਸਹੀ ਹੈ,
ਕਹਿੰਦਾ ਯਾਰ ਅਸੀਂ ਤਾਂ ਗਜਾਏ ਜੀ ਨਹੀਂ ਹੈਗੇ, ਲੈ ਜਾਓ।
ਠੀਕ ਆ,
ਉਹਨਾਂ ਨੇ ਦੋ ਬੱਚੇ ਦਿੱਤੇ, ਇੱਕ ਹਰੀਆਂ ਅੱਖਾਂ ਦਾ, ਉਹ ਤਾਂ ਆਇਆ ਹੀ ਨਹੀਂ ਹੈਗਾ, ਪਹਿਲੇ ਦਿਨ ਉੱਡਿਆ। ਇਹ ਗਜਾ ਲਿਆ ਸੀਗਾ ਮੁੰਡੇ ਨੇ।
ਸਹੀ ਹੈ,
ਇਹ ਲਾਈ ਹੋਈ ਆਪਾਂ ਗਾਹਾਂ ਮੁੱਲ ਵਾਲੇ ਨਾਲ, ਮੁੱਲ ਵਾਲੇ ਦੇ ਪੁੱਤ ਜੋੜਾ ਪੁੱਤ ਨਾਲ।
ਬਹੁਤ ਵਧੀਆ। ਬਾਕੀ ਮਿੱਤਰੋ ਕਿੱਦਾਂ ਦਾ ਲੱਗਾ ਸ਼ੌਂਕ ਸੀਰੇ ਵੀਰ ਦਾ ਜਰੂਰ ਦੱਸਣਾ ਜੀ, ਤੇ ਆਪਣਾ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ ਜੀ, ਕਿਉਂਕਿ ਇਦਾਂ ਦਾ ਸ਼ੌਂਕ ਜਿਹੜਾ ਕਦੇ ਕਦੇ ਦੇਖਣ ਨੂੰ ਮਿਲਦਾ। ਸ਼ੌਂਕ ਜਿਹੜਾ ਤੁਹਾਨੂੰ ਆਪਾਂ ਕਰਾਉਂਦੇ ਹੀ ਰਵਾਂਗੇ ਜੀ। ਇਹ ਦੇਖੋ ਜੀ, ਇੱਕ ਟੀਰੀ ਕਬੂਤਰੀ ਹੈ, ਕਬੂਤਰ ਨਾਰਾ ਟੀਰਾ, ਦੋਨੇ ਅੱਖਾਂ ਤੋਂ।
ਇਹ ਨਾਰਾ ਇਹ ਬਾਈ ਬਲਵੀਰ ਗੋਸਲ ਵਾਲੇ ਕਬੂਤਰਾਂ ਚੋਂ।
ਅੱਛਾ, ਸਹੀ ਆ।
ਹਾਂ, ਇਹ ਮੇਰੇ ਕੋਲੇ ਜੋੜਾ ਆਇਆ ਸੀਗਾ ਬਾਈ ਬਲਵੀਰ ਕੋਲੋਂ, ਇਹ ਖੱਟੇ ਟੀਰਾ ਜੋੜਾ ਆਇਆ ਸੀ।
ਖੱਟੇ ਟੀਰਾ ਹੈ ਕਿ ਚਿੱਟੇ ਟੀਰਾ ਹੈ? ਖੱਟੇ ਟੀਰਾ।
ਜੋੜੇ ਦਾ ਮੇਰੇ ਲਵੇ ਪੁੱਤ ਆ ਸ਼ਾਹ ਅੱਖਾ, ਉਹ ਜੋੜੇ ਦਾ, ਯਾਨੀ ਕਿ ਜੋੜਾ ਆਪਾਂ ਬਾਈ ਦਾ ਵਾਪਸ ਕਰਤਾ ਸੀਗਾ।
ਅੱਛਾ ਅੱਛਾ, ਠੀਕ ਆ।
ਤੇ ਜਿਹੜੀ ਬੇਨੜੇ ਟਰੈਕਟਰ ਜਿੱਤੀ ਸੀਗੀ, ਆ ਟਰੈਕਟਰ ਤੇ ਉੱਡੀ ਸੀ, ਦੂਜਾ ਨੰਬਰ ਬਣਿਆ ਸੀਗਾ ਬਲਵੀਰ ਦਾ, ਉਹਦੀ ਭੈਣ ਸੀ ਮੇਰੇ ਲਵੇ ਸਕੀ, ਉਹਦਾ ਉਹ ਬਲੱਡ ਆ ਇਹਦੇ ਵਿੱਚ ਬੇਨੜੇ ਵਾਲੀ ਵਾਲਾ।
ਹਾਂਜੀ। ਹਾਂ ਹਾਂ, ਸਹੀ ਆ। ਹੂੰ, ਬਹੁਤ ਵਧੀਆ ਬਾਈ।
ਬਹੁਤ ਚੰਗੇ ਉੱਡੇ ਆ, ਇਹ ਤਾਂ ਮੈਂ ਅਣਗਿੱਝੀ ਰੱਖ ਲਿਆ ਵੀ ਇਹਦੇ ਭੈਣ ਭਾਈ ਬਹੁਤ ਚੰਗੇ ਉੱਡੇ ਆ।
ਬਾਕੀ ਬਾਈ ਜੀ ਕਿੱਦਾਂ ਦਾ ਰਿਹਾ ਸ਼ੌਂਕ ਤੇ ਕਿੱਦਾਂ ਦੇ ਲੱਗੇ ਸੀਰੇ ਵੀਰ ਦੇ ਕਬੂਤਰ, ਜਰੂਰ ਦੱਸਣਾ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਆਪਣਾ ਚੈਨਲ Virat Pigeon Club ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਜਿਹੜੀ ਹੈਗੀ ਆ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।